ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਭਾਰਤ ਦੇ ਸੱਤ ਵਫਦ ਅੱਡ-ਅੱਡ ਮੁਲਕਾਂ ਦੇ ਵਿੱਚ ਭਾਰਤ ਪਾਕਿਸਤਾਨ ਦਾ ਜੋ ਤਣਾਅ ਚੱਲ ਰਿਹਾ ਹੈ, ਉਸ ਦੇ ਸਬੰਧ 'ਚ ਭਾਰਤ ਦਾ ਪੱਖ ਦੱਸਣ ਲਈ ਗਏ ਹੋਏ ਹੈ। ਅਜਿਹਾ ਹੀ ਇੱਕ ਵਫਦ ਸਪੇਨ ਦੇ ਵਿੱਚ ਗਿਆ, ਜਿਸ ਦੀ ਅਗਵਾਈ ਡੀਐਮਕੇ ਦੀ ਮੈਂਬਰ ਪਾਰਲੀਮੈਂਟ ਤੇ ਤਾਮਿਲਨਾਡੂ ਦੇ ਮੁੱਖ ਮੰਤਰੀ ਸ਼੍ਰੀ ਐਮ ਕੇ ਸਟਾਲਿਨ ਦੀ ਭੈਣ ਕਨੀਮੋਜ਼ੀ ਕਰ ਰਹੀ ਸੀਗੀ। ਭਾਰਤੀ ਮੂਲ ਦੇ ਲੋਕ ਇਕੱਠੇ ਹੋਏ ਹੋਏ ਸੀ। ਉਹਨਾਂ ਦੇ ਵਿੱਚੋਂ ਇੱਕ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਕਿ ਦੱਸੋ ਭਾਰਤ ਦੀ ਰਾਸ਼ਟਰੀ ਭਾਸ਼ਾ ਕਿਹੜੀ ਹੈ? ਆਮ ਉਮੀਦ ਇਹ ਕੀਤੀ ਜਾਂਦੀ ਸੀ ਕਿ ਰਾਸ਼ਟਰੀ ਭਾਸ਼ਾ ਦੇ ਉੱਤੇ ਬੜਾ ਰੌਲਾ ਪੈਂਦਾ ਹੈਗਾ ਤੇ ਡੀਐਮਕੇ ਦਾ ਖਾਸ ਤੌਰ ਦੇ ਉੱਤੇ ਉਹ ਤਿੰਨ ਭਾਸ਼ਾਈ ਫਾਰਮੂਲਾ ਲਾਗੂ ਨਹੀਂ ਕਰ ਰਹੇ, ਕੇਂਦਰ ਸਰਕਾਰ ਉਹਨਾਂ ਤੇ ਬਹੁਤ ਦਬਾਅ ਪਾ ਰਹੀ ਹੈ ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਵੀ ਤੇ ਬਾਕੀ ਗੱਲਾਂ ਤੇ, ਤੇ ਉਹ ਉਹ ਅੜੇ ਹੋਏ ਹੈ। ਦੋ ਢਾਈ ਹਜ਼ਾਰ ਕਰੋੜ ਰੁਪਈਆ ਉਹਨਾਂ ਦਾ ਕੇਂਦਰ ਸਰਕਾਰ ਨੇ ਰੋਕ ਰੱਖਿਆ, ਉਹਦਾ ਰੌਲਾ ਪੈਂਦਾ ਰਿਹਾ। ਤੇ ਕਨੀਮੋਜ਼ੀ ਖੁਦ ਵੀ ਪਾਰਲੀਮੈਂਟ ਦੇ ਵਿੱਚ ਵੀ ਤੇ ਪਾਰਲੀਮੈਂਟ ਦੇ ਬਾਹਰ ਵੀ ਉਸ ਦੇ ਉੱਤੇ ਮੁੱਦੇ ਉਠਾਉਂਦੀ ਰਹੀ ਹੈ ਤੇ ਲੋਕਾਂ ਨੂੰ ਉਮੀਦ ਸੀ ਵੀ ਇਹ ਦੇਖਦੇ ਆ ਹੁਣ ਕਨੀਮੋਜ਼ੀ ਕੀ ਕਹਿੰਦੀ ਹੈ। ਉਹਨੇ ਬੜਾ ਸਮਾਈਲ ਦੇ ਕੇ ਕਿਹਾ ਕਿ ਭਾਰਤ ਦੀ ਰਾਸ਼ਟਰੀ ਭਾਸ਼ਾ ਭਾਰਤ ਦੀ ਅਨੇਕਤਾ ਅਤੇ ਏਕਤਾ ਹੈ। ਤਾੜੀਆਂ ਵੱਜੀਆਂ, ਬਹੁਤ ਲੰਬੀਆਂ ਤਾੜੀਆਂ ਵੱਜੀਆਂ। ਤੇ ਇਹ ਉਹ ਸੁਨੇਹਾ ਹੈ ਜਿਹੜਾ ਇਹ ਸਾਡਾ ਡੈਲੀਗੇਸ਼ਨ ਸਾਰੀ ਦੁਨੀਆ ਨੂੰ ਦੇਣ ਵਾਸਤੇ ਆ ਰਿਹਾ ਹੈ। ਤੇ ਦੂਜਾ ਇਹ ਕਿ ਅੱਜ ਦੇ ਸਮੇਂ ਦੀ ਭਾਰਤ ਦੇ ਵਿੱਚ ਸਭ ਤੋਂ ਵੱਡੀ ਲੋੜ ਇਹ ਹੈ। ਹੁਣ ਕੀ ਕੋਈ ਬੀਜੇਪੀ ਦਾ ਬੰਦਾ ਜੋ ਅੱਜ ਇਸ ਸਮੇਂ ਦੇ ਵਿੱਚ ਵੀ ਕੋਈ ਪੈਗੰਬਰ ਸਾਹਿਬ ਦੇ ਵਿਰੁੱਧ ਆਪਣੀਆਂ ਪੋਸਟਾਂ ਪਾ ਰਿਹਾ ਤੇ ਉਹਦੀ ਸਪੋਰਟ ਕਰ ਰਿਹਾ, ਜੇ ਉਹ ਹੁੰਦੇ ਹੈ, ਕੋਈ ਗਊ ਹੱਤਿਆ ਦੇ ਨਾਂ ਦੇ ਉੱਤੇ ਲੋਕਾਂ ਦੀ ਕੁੱਟਮਾਰ ਕਰ ਰਹੇ ਹੈ, ਕੋਈ ਈਦ ਦੇ ਨਾਂ ਦੇ ਉੱਤੇ ਵੀ ਇੱਥੇ ਬੱਕਰੇ ਨਾ ਵੱਢੇ ਜਾਣ ਉਹਦੀ ਨੋਟਿਸ ਜਾਰੀ ਕਰ ਰਹੇ ਹੈ, ਕਿ ਇਹ ਜਿਹੜਾ ਜੇ ਜਿਹੜਾ ਸੁਨੇਹਾ ਕਨੀਮੋਜੀ ਨੇ ਉੱਥੇ ਬਾਹਰਲੇ ਮੁਲਕ ਦੇ ਵਿੱਚ ਦਿੱਤਾ, ਕਿ ਭਾਰਤ ਦੇ ਵਿੱਚ ਬੀਜੇਪੀ ਤੇ ਉਹਦੇ ਜਿਹੜੇ ਸਮਰਥਕ ਦਲ ਨੇਗੇ, ਕੋਈ ਬਜਰੰਗ ਦਲ ਤੇ ਕੋਈ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਕੋਈ ਦੂਜੇ, ਉਹ ਇਹ ਸੁਨੇਹਾ ਦੇ ਰਹੇ ਹੈ ਭਾਰਤ ਦੇ ਲੋਕਾਂ ਨੂੰ ਕਿ ਅਸੀਂ ਅਨੇਕਤਾ 'ਚ ਵੀ ਏਕਤਾ ਹੈਗੀ ਹੈ ਸਾਡੀ, ਉਹ ਉਹਨੂੰ ਵੰਡਣ ਤੇ ਲੱਗੇ ਹੋਏ ਹੈ। ਸੋ ਇੱਕ ਤਾਂ ਅਸੀਂ ਉਹਨਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਇਸ ਨੂੰ ਜਾਰੀ ਰੱਖਣਾ ਚਾਹੀਦਾ। ਇਹ ਬਹੁਤ ਵੱਡੀ ਮੁਹਿੰਮ ਹੈ, ਇਕੱਲੀ ਭਾਰਤ ਦੇ ਬਾਹਰ ਨਹੀਂ, ਭਾਰਤ ਦੇ ਅੰਦਰ ਇਹਦੀ ਬਹੁਤ ਲੋੜ ਹੈ।
ਇਸੇ ਸੰਬੰਧ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਬੰਬੇ ਹਾਈ ਕੋਰਟ ਨੇ ਦੇ ਵਿੱਚ ਆਇਆ ਆ ਈਦ ਕਰਕੇ, ਕਿਉਂਕਿ ਸੱਤ ਤਰੀਕ ਨੂੰ ਈਦ ਹੈ, ਬਕਰੀਦ ਹੈ ਉੱਦਣ, ਅਤੇ ਉਹ ਵੀ ਇਹ ਬੱਕਰੇ ਵੱਢਦੇ ਆ ਜੀ, ਇਹਨਾਂ 'ਤੇ ਪਾਬੰਦੀ ਲਾਓ ਜੀ, ਫਲਾਣਾ ਕਰੋ। ਇੱਕ ਉੱਥੇ ਦੀ ਸੰਸਥਾ ਬਣੀ ਹੋਈ ਹੈ ਗਊ ਸੇਵਾ ਸੰਸਥਾ, ਉਹਨੇ ਉਹਨੇ ਸਰਕੂਲਰ ਕੱਢ ਦਿੱਤਾ ਵੀ ਇਹਨਾਂ ਦਿਨਾਂ 'ਚ ਬੱਕਰਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਜਾਨਵਰਾਂ ਦੀ ਮੰਡੀ ਵੀ ਨਹੀਂ ਲੱਗੂਗੀ, ਹੋਰ ਤਾਂ ਹੋਰ ਵੱਢਣਾ ਤਾਂ ਇੱਕ ਪਾਸੇ ਰਿਹਾ। ਉਹਦੇ 'ਤੇ ਵੀ ਰੌਲਾ ਪੈ ਰਿਹਾ ਸੀਗਾ ਅਤੇ ਬੰਬੇ ਹਾਈ ਕੋਰਟ ਨੇ ਕੱਲ੍ਹ ਜਿਹੜਾ ਕੋਲਹਾਪੁਰ ਹੈਗਾ ਮਹਾਰਾਸ਼ਟਰ ਦਾ, ਉੱਥੇ ਜਿਹੜਾ ਵਿਸ਼ਾਲਗੜ੍ਹ ਕਿਲ੍ਹਾ ਹੈਗਾ ਉਹਦੇ 'ਤੇ ਆਗਿਆ ਦੇ ਦਿੱਤੀ, ਕਿਉਂਕਿ ਉਸ ਕਿਲ੍ਹੇ ਤੋਂ ਤਕਰੀਬਨ ਡੇਢ ਕਿਲੋਮੀਟਰ ਦੂਰ ਉਹ ਬੱਕਰਿਆਂ ਦੀ ਬਲੀ ਦਿੰਦੇ ਹੈ ਉੱਥੇ ਬਕਰੀਦ ਵਾਲੇ ਦਿਨ, ਅਤੇ ਉਹ ਬਹੁਤ ਪੁਰਾਣੀ, ਉਹਨਾਂ ਦੀ ਸਦੀਆਂ ਪੁਰਾਣੀ ਰਵਾਇਤ ਹੈ। ਸੋ ਇੱਕ ਪਾਸੇ ਆ ਸਾਡੀ ਅਨੇਕਤਾ ਦੇ ਉੱਤੇ ਸੱਟਾਂ ਮਾਰਨ ਦੀ, ਪਿਛਲੇ ਸਾਲ ਵੀ ਹਾਈ ਕੋਰਟ ਨੇ ਉਹਨਾਂ ਨੂੰ ਆਗਿਆ ਦਿੱਤੀ ਸੀ, ਸ਼ਰਤਾਂ ਵੀ ਕੁਛ ਅਜਿਹੀਆਂ ਸੀਗੀਆਂ ਵੀ ਠੀਕ ਹੈ, ਉਹ ਉਹ ਮੰਨਦੇ ਹੀ ਆ, ਉਹਦੀ ਪਾਲਣਾ ਪਹਿਲਾਂ ਹੀ ਹੁੰਦੀ ਹੈ ਉਹਨਾਂ ਗੱਲਾਂ ਦੀ। ਸੋ ਕਹਿਣ ਦਾ ਭਾਵ ਇਹ ਹੈ ਕਿ ਹਰ ਸਾਡੇ ਦੇਸ਼ ਦੀਆਂ ਖਾਣ ਪੀਣ ਪਹਿਨਣ ਦੀਆਂ ਆਦਤਾਂ ਅੱਡ ਅੱਡ ਹੈ, ਧਾਰਮਿਕ ਰੌ ਰੀਤੀ ਅੱਡ ਹੈ, ਅਤੇ ਉਹ ਜਿਹੜੀ ਅਨੇਕਤਾ ਹੈ ਸਾਡੀ, ਉਸ ਅਨੇਕਤਾ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਇੱਥੇ ਦੁਰਕਾਰ ਹੋ ਰਿਹਾ ਭਾਰਤ ਦੇ ਵਿੱਚ, ਅਸੀਂ ਇਹ ਕਹਿਣਾ ਚਾਹੁੰਦੇ ਹਾਂ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਜਿਹੜੀ ਕਰਨੀ ਹੈ, ਪਿਛਲੇ ਦਿਨੀਂ ਗੋਨਿਆਣਾ ਦੇ ਵਿੱਚ ਇੱਕ ਅਧਿਆਪਕ ਨਰਿੰਦਰਦੀਪ ਸਿੰਘ ਨੂੰ ਪੁਲਿਸ ਨੇ ਫੜਿਆ ਤੇ ਹਿਰਾਸਤ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਦੀ ਹਿਰਾਸਤ ਦੇ ਦੌਰਾਨ ਹੀ ਮੌਤ ਹੋ ਗਈ। ਉਹਨੂੰ ਬਠਿੰਡੇ ਸਿਵਲ ਹਸਪਤਾਲ ਲੈ ਗਏ, ਸਿਵਲ ਹਸਪਤਾਲ ਵਾਲਿਆਂ ਨੇ ਉਹਦਾ ਲਈਆ ਬਈਆ ਕਰਕੇ ਉਹਦਾ ਪੋਸਟਮਾਰਟਮ, ਉਹਦੀ ਉੱਥੇ ਮੌਤ ਹੋ ਗਈ ਦੱਸੀ ਜਾ ਰਹੀ ਹੈ, ਅਤੇ ਉਹਦਾ ਜਿਹੜਾ ਪੋਸਟਮਾਰਟਮ ਹੈ ਉੱਥੇ ਜਿਹੜੀ ਏਮਸ ਸੈਂਟਰ ਹੈ ਬਠਿੰਡੇ ਉੱਥੇ ਹੋਇਆ। ਅਤੇ ਉਸ ਪੋਸਟਮਾਰਟਮ ਰਿਪੋਰਟ ਦੇ ਉੱਤੇ ਕਾਫੀ ਸਾਰੇ ਐਕਸਪਰਟ, ਡਾਕਟਰ ਗਰਗ ਵਗੈਰਾ ਸਾਰਿਆਂ ਨੇ ਬਹੁਤ ਵੱਡੇ ਵੱਡੇ ਨੁਕਤੇ ਉਠਾਏ ਹੈ ਵੀ ਇਹ ਜਾਅਲੀ ਗੱਲਾਂ ਲੱਗ ਰਹੀਆਂ ਨੇ ਬਹੁਤ ਸਾਰੀਆਂ, ਵੀ ਉਹ ਮੌਤ ਤਾਂ ਉਹਦੀ ਪਹਿਲਾਂ ਹੀ ਹੋਈ ਹੋਈ ਹੈ, ਕਿਸੇ ਹੋਰ ਕਾਰਨਾਂ ਕਰਕੇ ਹੋਈ ਹੈ, ਜਿਹੜਾ ਕਾਰਨ ਦੱਸਿਆ ਜਾ ਰਿਹਾ ਵੀ ਐਕਸੀਡੈਂਟ ਕਰਕੇ ਹੈ। ਉਹਦੇ ਵਿਰੁੱਧ ਜਿਹੜੀ ਹਿਰਾਸਤੀ ਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ ਹੋਈ ਹੈ ਅਤੇ ਉਹ ਪੰਜ ਤਰੀਕ ਨੂੰ ਕੱਲ੍ਹ ਨੂੰ ਬਠਿੰਡੇ ਦੇ ਐਸ ਐਸ ਪੀ ਦੇ ਦਫ਼ਤਰ ਅੱਗੇ ਮੁਜ਼ਾਹਰਾ ਕਰੂਗੀ। ਇਹ ਵੀ ਦੱਸ ਦਈਏ ਵੀ ਭਾ ਪੰਜਾਬ ਅੱਜ ਕੱਲ੍ਹ ਇੱਕ ਪੁਲਿਸ ਸਟੇਟ ਬਣਿਆ ਹੋਇਆ ਹੈ। ਨਿੱਕੀ ਨਿੱਕੀ ਗੱਲ ਦੇ ਉੱਤੇ ਮੁਕਾਬਲੇ ਬਣਾ ਕੇ ਬੰਦੇ ਜਾਂ ਫੱਟੜ ਕਰੇ ਜਾ ਰਹੇ ਹੈ ਜਾਂ ਉਹਨਾਂ ਨੂੰ ਜਾਨੋਂ ਮਾਰਿਆ ਜਾ ਰਿਹਾ ਹੈ। ਜੇ ਕਾਰਵਾਈ ਪਾਈ ਜਾ ਰਹੀ ਹੈ ਵੀ ਫਲਾਣਾ ਕਾਂਡ ਹੋਇਆ ਸੀ ਉਹਦਾ ਦੋਸ਼ੀ ਮਾਰਤਾ, ਫਲਾਣਾ ਕਾਂਡ ਹੋਇਆ ਸੀ ਉਹਦਾ ਦੋਸ਼ੀ ਮਾਰਤਾ, ਜਾਣੀ ਇਹ ਇੱਕ ਪੁਲਿਸ ਸਟੇਟ ਬਣੀ ਹੋਈ ਹੈ ਪੰਜਾਬ। ਇੱਥੇ ਅਮਨ ਕਾਨੂੰਨ ਦੀ ਅਸਲੀ ਅਵਸਥਾ ਬਹੁਤ ਹੀ ਮਾੜੀ ਹੈ। ਹਰ ਦਿਨ ਕੋਈ ਨਾ ਕੋਈ ਕਤਲ, ਹਰ ਦਿਨ ਕਿਤੇ ਨਾ ਕਿਤੇ ਕੋਈ ਲੁੱਟ ਖੋਹ ਤੇ ਹੋਰ ਹੋ ਰਿਹਾ, ਅਤੇ ਭਗਵੰਤ ਮਾਨ ਦਾ ਚੁਟਕਲੇ ਸੁਣਾਉਣ ਤੋਂ ਵਿਹਲ ਨਹੀਂ ਲੱਗ ਰਿਹਾ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ, ਟਾਈਮਜ਼ ਆਫ ਇੰਡੀਆ ਦੇ ਵਿੱਚ ਇੱਕ ਖਬਰ ਲੱਗੀ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਗਲੇ ਸਾਲ ਤੋਂ, ਇਸ ਸਾਲ ਤੋਂ ਇੱਕ ਸਾਲਾ ਡਿਪਲੋਮਾ ਕੋਰਸ ਸ਼ੁਰੂ ਕਰ ਰਹੀ ਹੈ, ਜਿਹੜੇ ਹਿੰਦੂ ਧਰਮ ਦੇ ਕਰਮਕਾਂਡ ਨੇ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਵੀ ਯੱਗ ਕਿਵੇਂ ਕਰਨੇ ਹੈ, ਹਵਨ ਕਿਵੇਂ ਕਰਨੇ ਹੈ, ਸ਼ਰਾਧ ਕਿਵੇਂ ਕਰਨੇ ਹੈ, ਅੱਡ ਅੱਡ ਦੇਵੀ ਦੇਵਤਿਆਂ ਦੀ ਪੂਜਾ ਕਿਵੇਂ ਕਰਨੀ ਹੈ ਅਤੇ ਜਿਹੜੇ ਜਨਮ ਮਰਨ ਦੇ ਵਕਤ ਅੱਡ ਅੱਡ ਜਿਹੜੇ ਭੋਗ ਜਾਂ ਸਮਾਗਮ ਨੇ ਉਹਨਾਂ ਦੇ ਉੱਤੇ ਕੀ ਕੀ ਮੰਤਰ ਪੜ੍ਹਨੇ ਹੈ। ਇਹ ਇੱਕ ਸਾਲ ਦਾ ਇੱਕ ਡਿਪਲੋਮਾ ਕੋਰਸ ਹੈ, ਦੋ ਸਮੈਸਟਰਾਂ ਦੇ ਵਿੱਚ ਹੋਊਗਾ ਅਤੇ ਇਸ ਨੂੰ ਜਿਹੜਾ ਹੈ ਹੁਸ਼ਿਆਰਪੁਰ ਸਥਿਤ ਜਿਹੜਾ ਇਹਨਾਂ ਦਾ ਸੈਂਟਰ ਹੈਗਾ ਪੰਜਾਬ ਯੂਨੀਵਰਸਿਟੀ ਦਾ, ਉੱਥੇ ਕਰਾਇਆ ਜਾਊਗਾ। ਵੀਹ ਸੀਟਾਂ ਹੋਣਗੀਆਂ। ਇਹ ਤਾਂ ਆ ਗਈ ਇਹ ਇੱਕ ਸੂਚਨਾ ਜਿਹੜੀ ਖਬਰ ਹੈ ਟਾਈਮਜ਼ ਆਫ ਇੰਡੀਆ ਦੀ। ਹੁਣ ਅਸੀਂ ਕੁਛ ਕਹਿਣਾ ਚਾਹੁੰਦੇ ਹਾਂ, ਕਿਸੇ ਵੀ ਧਰਮ ਦੀ ਜਿਹੜੀ ਹੈ ਦਾ ਸਤਿਕਾਰ ਕਰਨਾ ਸਾਡਾ ਬੇਸਿਕ ਕੰਮ ਹੈ। ਅਸੀਂ ਕਿਸੇ ਦਾ ਨੂੰ ਉਸ ਤਰ੍ਹਾਂ ਧਰਮ ਦੀ ਬੇਇੱਜ਼ਤੀ ਕਰਨਾ ਤਾਂ ਸਾਡਾ ਮਤਲਬ ਹੀ ਹੋ ਨਹੀਂ ਹੋ ਸਕਦਾ। ਅਸੀਂ ਆਪਣੇ ਵੱਲੋਂ ਕਹਿਣ ਦੀ ਬਜਾਏ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਨੰਬਰ ਤਿੰਨ ਸੌ ਬੱਤੀ 'ਤੇ ਹੈ, ਇਹ ਜਿਹੜੇ ਸ਼ਰਾਧ ਸ਼ਰਾਧ ਵੀ ਇਹਦੇ 'ਚ ਦੱਸੇ ਜਾਣਗੇ ਵੀ ਸ਼ਰਾਧ ਕਿਵੇਂ ਕਰਨੇ ਆ। ਇਹ ਸ਼ਰਾਧਾਂ ਦੇ ਉੱਤੇ ਜਿਹੜਾ ਉਹਨਾਂ ਨੇ ਲਿਖਿਆ, ਜੀਵਤ ਪਿਤਰ ਨ ਮਾਨੋ ਕੋਊ ਮੂਏ ਸਰਾਧ ਕਰਾਹੀ, ਧੰਦਾ ਪਿੱਟੈ ਭਾਈ ਹੋ ਤੁਮ, ਉਹ ਨਾ ਸੁਣਈ ਕਤਈ ਤੁਮ ਲੋਗ ਸੁਣਾਵੋ। ਜਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਰਾਧਾਂ ਦੇ ਉੱਤੇ ਕਿਹਾ ਗਿਆ ਹੈ ਕਿ ਜਿਹੜੇ ਬੰਦੇ ਲਈ ਤੂੰ ਸ਼ਰਾਧ ਕਰ ਰਿਹਾ ਹੈ ਉਹਨੂੰ ਤਾਂ ਕੁਛ ਨਹੀਂ ਸੁਣਦਾ, ਉਹਨੂੰ ਕੋਈ ਮੰਤਰ ਜੰਤਰ ਨਹੀਂ ਸੁਣ ਰਿਹਾ, ਉਹਦੇ ਕੋਲ ਜਾ ਕੁਛ ਨਹੀਂ ਰਿਹਾ, ਇਹ ਤੂੰ ਸਿਰਫ ਲੋਕ ਦਿਖਾਵਾ ਕਰ ਰਿਹਾ ਹੈਗਾ। ਤੇ ਭਾਈ ਗੁਰਦਾਸ ਜੀ ਨੇ ਵੀ ਕੁਛ ਗੱਲਾਂ ਕਹੀਆਂ ਨੇ। ਉਹ ਕਹਿੰਦੇ, ਮਾਂ ਪਿਓ ਪਰਹਰ ਸੁਣੈ, ਵੇਦ ਭੇਦ ਨਾ ਜਾਣੇ ਕਥਾ ਕਹਾਣੀ, ਮਾਂ ਪਿਓ ਪਰਹਰੇ ਕਰੈ ਤਪ ਵਾਣ ਖੰਡ, ਭੂਲਾ ਫਿਰੈ ਬੇਬਾਣੀ। ਸੋ ਦੋਸਤੋ, ਜਿੰਨੀ ਭਗਤੀ ਲਹਿਰ ਹੈ ਸਾਡੀ, ਸ੍ਰੀ ਗੁਰੂ ਨਾਨਕ ਸਾਹਿਬ, ਭਗਤ ਕਬੀਰ ਜੀ, ਗੁਰੂ ਰਵਿਦਾਸ ਜੀ, ਬਾਬਾ ਫਰੀਦ ਜੀ, ਹੋਰ ਜਿੰਨੇ ਭਗਤ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹਨਾਂ ਨੇ ਉਸ ਵਕਤ ਦੇ ਹਿੰਦੂ ਧਰਮ ਦੇ ਇਹ ਜਿਹੜੇ ਕਰਮ ਕਾਂਡ ਨੇ, ਇਹਨਾਂ ਦੇ ਜ਼ਰੀਏ ਆਮ ਲੋਕਾਂ ਨੂੰ ਜਿਸ ਤਰ੍ਹਾਂ ਨਾਲ ਮਤਲਬ ਬੁੱਧੂ ਬਣਾਇਆ ਜਾਂਦਾ ਸੀ, ਉਹਨਾਂ ਦਾ ਖੰਡਨ ਕੀਤਾ ਹੋਇਆ ਹੈਗਾ।
ਸਾਡੀਆਂ ਯੂਨੀਵਰਸਿਟੀਆਂ ਉਹ ਚੀਜ਼ਾਂ ਪੜ੍ਹਾਉਣ ਦੇ ਉੱਤੇ ਲੱਗੀਆਂ ਹੋਈਆਂ ਜਿਨ੍ਹਾਂ ਦਾ ਸਿਆਣੇ ਧਾਰਮਿਕ ਵਿਅਕਤੀਆਂ ਨੇ ਖੰਡਨ ਕੀਤਾ ਹੋਇਆ ਅੱਡ ਅੱਡ ਪੱਖਾਂ ਤੋਂ। ਸੋ ਅਸੀਂ ਸਮਝਦੇ ਹਾਂ ਵੀ ਇਹ ਗਲਤ ਰਾਹ ਤੁਰੀ ਹੋਈ ਹੈ ਸਾਡੀ ਸਿੱਖਿਆ ਨੀਤੀ ਤੇ ਪੰਜਾਬ ਯੂਨੀਵਰਸਿਟੀ। ਸਾਡੇ ਪੰਜਾਬ ਦੇ ਵਿੱਚ ਇਹ ਗੱਲ ਹੋ ਰਹੀ ਹੈ, ਉਹ ਪੰਜਾਬ ਜਿੱਥੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਵੱਡੀਆਂ ਗੋਸ਼ਟੀਆਂ ਹੋ ਕੇ ਇਹਨਾਂ ਚੀਜ਼ਾਂ ਨੂੰ ਰੱਦ ਕਰਿਆ ਹੋਇਆ ਹੈਗਾ। ਸੋ ਅਸੀਂ ਇੰਨਾ ਕਹਿਣਾ ਚਾਹੁੰਦੇ ਹਾਂ ਇਹਦੇ ਤੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਕਿ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਦਿੱਲੀ ਦੰਗੇ ਹੋਏ ਸੀਗੇ, ਉਹਨਾਂ ਦੰਗਿਆਂ ਦੇ ਵਿੱਚ ਕੁਝ ਬੰਦੇ ਫੜੇ ਹੋਏ ਹੈ, ਅੰਦਰ ਨੇ, ਪੰਜ ਸਾਲ ਤੋਂ ਉੱਤੇ ਹੋ ਗਿਆ ਉਹਨਾਂ ਨੂੰ, ਸਵਾ ਪੰਜ ਸਾਲ ਹੋ ਗਏ। ਉਹਨਾਂ ਦੇ ਵਿੱਚ ਉਮਰ ਖਾਲਿਦ ਹੈ, ਖਾਲਿਦ ਸੈਫੀ ਹੈ, ਇਸ਼ਰਤ ਜਹਾਂ ਹੈ, ਮੀਰਾ ਹੈਦਰ ਹੈ, ਗੁਲਫਿਸ਼ਾ ਫਾਤਮਾ ਹੈ, ਆਸਿਫ ਇਕਬਾਲ ਤਨਹਾ ਹੈ, ਸ਼ਰਜੀਲ ਇਮਾਮ ਹੈ, ਵਗੈਰਾ ਪੰਦਰਾਂ ਸੋਲਾਂ ਜਣੇ ਹੈ। ਉਹਨਾਂ ਦੀਆਂ ਤਰੀਕਾਂ ਤੇ ਤਰੀਕਾਂ ਪੈਂਦੀਆਂ ਨੇ। ਤੇ ਅੱਜ ਦਾ ਹਿੰਦੂ ਅਖਬਾਰ ਨੇ ਦੱਸਿਆ ਵੀ ਇਸ ਸਮੇਂ ਦੇ ਦੌਰਾਨ ਇੱਕ ਸੌ ਪੈਂਤੀ ਜੱਜ ਬਦਲ ਗਏ ਜਿਹੜੇ ਉਸ ਕੇਸ ਨੂੰ ਸੁਣਦੇ ਹੈ। ਬਹੁਤ ਗੰਭੀਰ ਮਸਲਾ ਹੈ। ਪਿੱਛੇ ਜਿਹੜਾ ਜੱਜ ਸਾਹਿਬ ਕੱਲ੍ਹ ਜਿੱਥੇ ਸੁਣਵਾਈ ਹੋਣੀ ਸੀਗੀ, ਉਸ ਜੱਜ ਸਾਹਿਬ ਕੋਲ ਸਰਕਾਰੀ ਜਿਹੜੇ ਵਕੀਲ ਨੇ, ਸਬ ਪਬਲਿਕ ਪ੍ਰੋਸੀਕਿਊਟਰ, ਉਹਨੇ ਆਪਣੀ ਸਾਰੀ ਜਿਰ੍ਹਾ ਕਰ ਲਈ, ਇਹਨਾਂ ਦੇ ਜਿਹੜੇ ਵਕੀਲ ਹੈ ਉਹਨਾਂ ਨੇ ਜਿਰ੍ਹਾ ਕਰ ਲਈ, ਆਰਗੂਮੈਂਟਸ ਹੋ ਗਏ, ਫੈਸਲੇ ਆਉਣੇ ਸੀ, ਜੱਜ ਸਾਹਿਬ ਬਦਲ ਤੇ ਦੂਜੇ ਹੁਣ ਹੋਰ ਜੱਜ ਸੁਣਨਗੇ, ਨਵੇਂ ਸਿਰੇ ਤੋਂ ਦੁਬਾਰਾ ਫੇਰ ਸ਼ੁਰੂ। ਨਾ ਹਾਈ ਕੋਰਟਾਂ ਕਿਸੇ ਤਰ੍ਹਾਂ ਦੀ ਕੋਈ ਜ਼ਮਾਨਤ ਦੇ ਰਹੀਆਂ ਨੇ, ਨਾ ਸੁਪਰੀਮ ਕੋਰਟ ਦੇ ਬੇਲਾ ਤ੍ਰਿਵੇਦੀ ਤਾਂ ਮੰਨੇ ਹੋਏ ਸੀਗੇ ਉਹਨਾਂ ਜੱਜ ਸਾਹਿਬ ਸਾਡੇ ਜਿਹੜੇ ਅਖੌਤੀ ਬਹੁਤ ਇੰਟੈਲੀਜੈਂਟ ਕਹਾਉਂਦੇ ਸੀ, ਡੀ ਵਾਈ ਚੰਦਰਚੂੜ, ਉਹ ਉਹਨਾਂ ਕੋਲ ਭੇਜਦੇ ਸੀ ਇਹੋ ਜਿਹੇ ਕੇਸ ਵਿੱਚ, ਕਿਉਂਕਿ ਉਹਨਾਂ ਨੇ ਜ਼ਮਾਨਤ ਨਹੀਂ ਦੇਣੀ। ਆਪ ਉਹਨਾਂ ਦਾ ਰੈਪੂਟੇਸ਼ਨ ਸੀ ਵੀ ਉਹ ਜ਼ਮਾਨਤ ਦਿੰਦੇ ਸੀ, ਕਹਿੰਦੇ ਸੀ ਫਰੀਡਮ ਬਹੁਤ ਜ਼ਰੂਰੀ ਹੈ ਤੇ ਆਪਦੇ ਤੇ ਕਲੰਕ ਨਹੀਂ ਸੀ ਲੈਣਾ ਚਾਹੁੰਦੇ। ਉਹ ਬੀਬੀ ਤੋਂ ਇਹ ਕੰਮ ਕਰਾਉਂਦੇ ਰਹੇ ਤੇ ਉਹ ਪੰਜ ਸਾਲਾਂ ਤੋਂ ਜੇਲ੍ਹਾਂ 'ਚ ਸੜ ਰਹੇ ਤੇ ਕੇਸਾਂ ਤੇ ਸੁਣਵਾਈ ਵੀ ਨਹੀਂ ਹੋ ਰਹੀ ਤੇ ਜੱਜਾਂ ਦੀਆਂ ਬਦਲੀਆਂ ਤੇ ਬਦਲੀਆਂ ਹੋ ਰਹੀਆਂ ਨੇ। ਇਹ ਅਸੀਂ ਸਮਝਦੇ ਹਾਂ ਵੀ ਨਿਆਂ ਨਹੀਂ ਹੈ, ਇਹ ਇਹ ਅਨਿਆਂ ਕਰਨ ਦਾ ਇੱਕ ਸੋਚਿਆ ਸਮਝਿਆ ਤਰੀਕਾ ਹੈਗਾ, ਇੱਕ ਬਕਾਇਦਾ ਬਣਾਈ ਹੋਈ ਮਸ਼ੀਨ ਹੈ ਜਿਹਦੇ 'ਚ ਸਿਰਫ ਤੇ ਸਿਰਫ ਅਨਿਆਂ ਦਿੱਤਾ ਜਾਣਾ ਹੈ। ਇਹ ਅਸੀਂ ਤੁਹਾਡੇ ਨਾਲ ਲਾਸਟ ਗੱਲ ਸਾਂਝੀ ਕਰਨੀ ਸੀ। ਬਹੁਤ ਬਹੁਤ ਸ਼ੁਕਰੀਆ।